ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਗਰ ਗੱਲ ਕੀਤੀ ਜਾਵੇ ਪਾਕਿਸਤਾਨ ਦੀ ਤਾਂ ਪਾਕਿਸਤਾਨ ਨੇ ਜੋ ਪੁਲਵਾਮਾ ਵਿਖੇ ਅੱਤਵਾਦੀ ਹਮਲਾ ਕੀਤਾ ਤੇ ਉਸ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। ਬਹੁਤ ਸਾਰੇ ਲੋਕ ਅਜਿਹੇ ਨੇ ਜੋ ਇਸ ਨੂੰ ਸਾਜ਼ਿਸ਼ ਕਰਾਰ ਦੇ ਰਹੇ ਨੇ ਭਾਰਤ ਦੀ ਅੰਦਰਲੀ ਹੀ, ਪਰ ਅਸਲ ਸੱਚ ਕੀ ਹੈ ਇਹ ਤੁਸੀਂ ਸਭ ਬਾਖੂਬੀ ਜਾਣਦੇ ਹੋ, ਕਿਉਂਕਿ ਬਹੁਤ ਸਮੇਂ ਤੋਂ ਪਾਕਿਸਤਾਨ ਨੂੰ ਬਹੁਤ ਹਿਦਾਇਤਾਂ ਦਿੱਤੀਆਂ ਗਈਆਂ, ਪਰ ਪਾਕਿਸਤਾਨ ਕੁੱਤੇ ਦੀ ਉਹ ਮੁੜੀ ਹੋਈ ਪੂਛ ਹੈ ਜੋ ਕਦੇ ਸਿੱਧੀ ਹੋਣ ਦਾ ਨਾਮ ਨਹੀਂ ਲੈਂਦੀ। ਤੇ ਜਦੋਂ ਪਾਕਿਸਤਾਨ ਤੋਂ ਬਦਲਾ ਲਿੱਤਾ ਹੋਇਆ ਭਾਰਤ ਦੇ ਜਵਾਨਾਂ ਨੇ, ਏਅਰ ਫੋਰਸ ਨੇ, ਤਾਂ ਉਸ ਤੋਂ ਬਾਅਦ ਪਾਕਿਸਤਾਨ ਦਾ ਤਿਲ ਮਿਲਾਣਾ ਤਾਂ ਲਾਜ਼ਮੀ ਹੀ ਸੀ। ਆਓ ਤੁਹਾਨੂੰ ਵਿਖਾਉਂਦੇ ਹਾਂ ਇੱਕ ਪਾਕਿਸਤਾਨੀ ਦੀ ਵੀਡੀਓ ਜੋ ਮੋਦੀ ਦੇ ਉੱਤੇ ਜੰਮ ਕੇ ਭੜਾਸ ਕੱਢ ਰਿਹਾ ਹੈ, ਕਿਉਂਕਿ ਜੋ ਜਵਾਬ ਇੰਡੀਅਨ ਆਰਮੀ ਨੇ ਉਹਨਾਂ ਨੂੰ ਦਿੱਤਾ ਉਸ ਤੋਂ ਬਾਅਦ ਉਹ ਬੌਖਲਾ ਹੀ ਗਏ ਨੇ।
ਹਾਂਜੀ, ਇਹ ਮੇਰਾ ਪੈਗਾਮ ਇੰਡੀਅਨ ਹਕੂਮਤ ਦੇ ਨਾਂ ਤੇ ਵੇ। ਇਹ ਜਿਹੜੀ ਡਰਾਮੇਬਾਜ਼ ਮੋਦੀ ਸਰਕਾਰ ਹੈ, ਉਹਦੇ ਨਾਮ ਪੈਗਾਮ ਹੈ। ਇੱਕ ਗੱਲ ਯਾਦ ਰੱਖ ਲਈ ਮੋਦੀ, ਪਾਕਿਸਤਾਨ ਤੇਰੀ ਤੇ ਤੂੰ ਸਾਡਾ ਨਾਂ ਵਟਾ ਦੇਈਂ। ਪਾਕਿਸਤਾਨ ਤੇਰੇ ਨਾਲ ਉਹ ਹਸ਼ਰ ਕਰੇਦਾ, ਤੇਰੀਆਂ ਆਉਣ ਵਾਲੀਆਂ ਨਸਲਾਂ ਭੁੱਲ ਜਾਣਦੀਆਂ। ਤੇਰੇ ਅਗਰ ਟੋਟੇ ਨਾ ਨਾ ਕਰੀਏ ਸੀ, ਜਿਵੇਂ ਰੂਸ ਦੇ ਟੋਟੇ ਹੋਏ ਨੇ, ਫਿਰ ਸਾਡੇ ਵਾਲੀ ਵੀ ਗੱਲ ਕੋਈ ਨਹੀਂ। ਤੇਰੇ ਟੋਟੇ ਹੁਣ ਹੋਣੇ ਨੇ, ਤੇਰੇ ਟੋਟੇ ਅਸਾਂ ਕਰਾਣੇ ਨੇ, ਤੇਰੇ ਹਿੰਦੁਸਤਾਨ ਨੇ ਟੁੱਟ ਕੇ ਰਹਿਣਾ ਹੈ। ਇਹ ਗੰਦਸਤਾਨ ਦਾ ਬਚਣਾ ਮੁਹਾਲ ਹੋ ਗਿਆ ਹੈ। ਤੁਹਾਨੂੰ ਆਦਤ ਏ ਸੁੱਤੇ ਬੰਦੇ ਨੂੰ ਚਪੇੜ ਮਾਰ ਕੇ ਨਸਣ ਦੀ, ਲੇਕਿਨ ਸਾਡੇ ਵਜ਼ੀਰ ਆਜ਼ਮ ਇਮਰਾਨ ਖਾਨ ਸਰੇਆਮ ਤੇ ਲਲਕਾਰ ਕੇ ਆਖ ਦਿੱਤਾ ਹੈ, ਅਸੀਂ ਹੁਣ ਤੁਹਾਡੇ ਤੇ ਵਾਰ ਕਰਨਾ ਹੈ। ਜਗ੍ਹਾ ਦਾ ਇੰਤਖਾਬ ਵੀ ਅਸੀਂ ਕਰਾਂਗੇ ਤੇ ਵਕਤ ਦਾ ਇੰਤਖਾਬ ਵੀ ਅਸੀਂ ਖੁਦ ਹੀ ਕਰਾਂਗੇ। ਸਾਡੇ ਪੰਜਾਬੀ ਭਰਾ, ਜੰਗ ਲੱਗਣ ਦੀ ਦੇਰ ਏ, ਕੰਮ ਮਚਣ ਦੀ ਦੇਰ ਏ। ਤੁਹਾਡੇ ਅਗਰ ਪੜਖੱਚੇ ਨਾ ਉਡਾ ਦੇਣ ਤੇ ਤੁਸੀਂ ਆਖਿਓ ਉੱਤਰ ਪ੍ਰਦੇਸ਼, ਨਾਗਾਲੈਂਡ, ਝਾਰਖੰਡ ਤੇ ਹੋਰ ਵੀ ਜਿੰਨੀਆਂ ਰਿਆਸਤਾਂ ਨੇ ਜਿਹੜੀਆਂ ਆਜ਼ਾਦੀ ਮੰਗ ਰਹੀਆਂ ਨੇ, ਸਭ ਤੋਂ ਅੱਗੇ ਕਸ਼ਮੀਰ, ਤੇਰਾ ਹਸ਼ਰ ਨਸ਼ਰ ਕਰਕੇ ਰੱਖ ਦੇਣ ਦੇ। ਮੋਦੀ ਸਰਕਾਰ, ਇੰਤਖਾਬ ਲੜਨ ਵਾਸਤੇ ਤੂੰ, ਇਲੈਕਸ਼ਨ ਲੜਨ ਵਾਸਤੇ ਤੂੰ ਇਨਸਾਨੀਅਤ ਨਾਲ ਦੁਸ਼ਮਣੀ ਕਰਨਾ ਪਿਆ। ਤੂੰ ਮਾਸੂਮ ਇਨਸਾਨੀਅਤ ਨੂੰ ਮਰਵਾਉਣਾ ਚਾਹਨਾ ਹੈ। ਅਸੀਂ ਕਿਸੇ ਧਰਮ ਦੇ ਖਿਲਾਫ, ਕਿਸੇ ਮਜ਼ਹਬ ਦੇ ਖਿਲਾਫ ਨਹੀਂ, ਅਸੀਂ ਤੇਰੀਆਂ ਪਾਲਿਸੀਆਂ ਦੇ ਖਿਲਾਫ ਹਾਂ, ਜਿਹੜੀਆਂ ਹਿੰਦੁਸਤਾਨ ਦੀਆਂ ਪਾਲਿਸੀਆਂ ਨੇ। ਸੈਕੂਲਰ ਰਿਆਸਤ ਦਾ ਤੂੰ ਨਾਰਾ ਮਾਰਿਆ, ਤੂੰ ਉਹਨੂੰ ਹਿੰਦੂ ਸਟੇਟ ਬਣਾ ਦਿੱਤਾ ਹੈ। ਤੂੰ ਆਹਨਾ ਕਿ ਤੇ ਹਿੰਦੂਆਂ ਤੋਂ ਇਲਾਵਾ ਕੋਈ ਬੰਦਾ ਰਹਿ ਨਹੀਂ ਸਕਦਾ। ਇੱਕ ਗੱਲ ਯਾਦ ਰੱਖੀਂ, ਹੁਣ ਹਿੰਦੁਸਤਾਨ ਨੂੰ ਟੁੱਟਣ ਤੋਂ ਟੁੱਟਣ ਤੋਂ ਕੋਈ ਵੀ ਨਹੀਂ ਬਚਾ ਸਕਦਾ। ਇਹਦੇ ਟੋਟੇ ਰੂਸ ਤੋਂ ਜ਼ਿਆਦਾ ਹੋਣ ਦੇ। ਇਹ ਏਸ਼ੀਆ ਦੇ ਵਿੱਚ ਇੱਕ ਤਾਰੀਖ ਰਕਮ ਹੋ ਜਾਏਗੀ। ਪਾਕਿਸਤਾਨ ਤੇਰੇ ਕੋਲੋਂ ਨਵੀਆਂ ਪੁਰਾਣੀਆਂ ਸਾਰੀਆਂ ਗੱਲਾਂ ਦਾ ਬਦਲਾ ਲਏਗਾ। ਤੂੰ ਤਿਆਰ ਰਹਿ, ਤੂੰ ਵਕਤ ਦਾ ਇੰਤਜ਼ਾਰ ਕਰ। ਪਾਕਿਸਤਾਨ ਹਮੇਸ਼ਾ ਜ਼ਿੰਦਾਬਾਦ, ਪਾਕਿਸਤਾਨੀ ਫੌਜ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਲਿਬਰੇਸ਼ਨ ਆਰਮੀ ਜ਼ਿੰਦਾਬਾਦ, ਕਸ਼ਮੀਰ ਜ਼ਿੰਦਾਬਾਦ, ਉੱਤਰ ਪ੍ਰਦੇਸ਼ ਜ਼ਿੰਦਾਬਾਦ, ਝਾਰਖੰਡ ਨਾਗਾਲੈਂਡ ਜ਼ਿੰਦਾਬਾਦ। ਟੁੱਟ ਕੇ ਰਹੇਗਾ ਹਿੰਦੁਸਤਾਨ ਇਨਸ਼ਾਅੱਲਾ।
दिया मैंने फेसबुक पे।
हम नहीं मानेंगे।
कर चालू।
कर सर।
हेलो, हाँ, तो चालू करो।
हाँ। हाँ?
क्या नाम है आपका?
गौतम।
गौतम, पूरा नाम बताओ।
गौतम कुमार सर।
गौतम, कहाँ रहते हो?
बिहार।
बिहार। बिहार किस डिस्ट्रिक्ट?
भागलपुर।
इधर कहाँ डेरा है?
कोची में।
क्या काम करता है तू?
मटर समोसे नमकीन बेचता है।
कब से?
तकरीबन पंद्रह बीस साल से।
अच्छा, आप मुझे ये बताओ, इधर हालात खराब है जम्मू में, उधर जम्मू और क्या किया? आप हिंदू है, है ना? आपके साथ किसी ने तो कोई जाति वाति मत की, मतलब किसी ने मारा मत। जम्मू ये देखो और बिहारी बिहारी वालों, ये देखो, ये तुम्हारा बंदा इधर है। अगर हम चाहे इसको इधर मार भी सकते हैं और इधर हम इसको लूट भी सकते हैं, मगर ये देखो कश्मीरियत और ये देखो कश्मीर की इंसानियत देखो। हम इसको मदद करते हैं, हम इसको बोलते हैं आप, हम आपको किसी की चीज मतलब कोई जरूरत वरूरत मत है, पैसा वैसा है, खाना वाना है, वो किसी ने तंग मत किया। बिहारी ये देखो हम क्या इसे करते हैं। ये हमारा भाई है इधर और हम इसको मतलब पूरा साथ देते हैं इधर। अगर हम चाहते हैं इसको हम कुछ भी कर सकते हैं, मगर हम आपकी तरह नहीं है, हम आपकी तरह नहीं है। इधर हमने सुबह से कितनी गाड़ी देख जो जम्मू की थे, जे के जीरो टू, इनको हमने बोला आपको किसी ने तंग मत किया, कुछ मत किया, हम इनको सपोर्ट करते हैं, मगर हम आपकी तरह नहीं है। ये देखो, ये है कश्मीर और ये है कश्मीरियत।
बाकी वसलाम।
ਗੁਰੂ ਪਿਆਰਿਓ, ਕਦੇ ਵੀ ਕੋਈ ਵੀ ਮੁਲਕ ਨਹੀਂ ਚਾਹੁੰਦਾ ਕਿ ਕਿਸੇ ਵੀ ਦੂਸਰੇ ਮੁਲਕ ਦੇ ਨਾਲ ਵੈਰ ਮੁੱਲ ਲਿੱਤਾ ਜਾਵੇ ਜਾਂ ਕਿਸੇ ਨੂੰ ਧਰਾਸ਼ਾਹੀ ਕੀਤਾ ਜਾਵੇ, ਪਰ ਹਾਂ, ਜੇਕਰ ਕੋਈ ਮੁਲਕ ਬਾਰ-ਬਾਰ ਪ੍ਰੋਟੋਕਾਲ ਤੋੜਦਾ ਹੈ, ਜਾਣ ਬੁੱਝ ਕੇ ਅਜਿਹੀਆਂ ਹਰਕਤਾਂ ਕਰਦਾ ਹੈ ਜਿਸ ਨੂੰ ਅਸੀਂ ਕਤਈ ਬਰਦਾਸ਼ਤ ਨਹੀਂ ਕਰ ਸਕਦੇ, ਤਾਂ ਅਜਿਹੇ ਮੁਲਕ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ ਹੈ, ਕਿਉਂਕਿ ਅਗਰ ਜਵਾਬ ਨਹੀਂ ਦਿੱਤਾ ਗਿਆ ਤਾਂ ਅਜਿਹੇ ਲੋਕ ਟੁੱਟੇ ਛਿੱਤਰ ਵਾਂਗ ਹਮੇਸ਼ਾ ਅੱਗੇ ਵੱਧਦੇ ਹੀ ਜਾਣਗੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਤੇਰੇ ਟੋਟੇ ਹੁਣ ਹੋਣੇ ਨੇ, ਤੇਰੇ ਟੋਟੇ ਅਸਾਂ ਕਰਾਣੇ ਨੇ, ਤੇਰੇ ਹਿੰਦੁਸਤਾਨ ਨੇ ਟੁੱਟ ਕੇ ਰਹਿਣਾ ਹੈ। ਇਹ ਗੰਦਸਤਾਨ ਦਾ ਬਚਣਾ ਮੁਹਾਲ ਹੋ ਗਿਆ ਹੈ। ਤੁਹਾਨੂੰ ਆਦਤ ਏ ਸੁੱਤੇ ਬੰਦੇ ਨੂੰ ਚਪੇੜ ਮਾਰ ਕੇ ਨਸਣ ਦੀ, ਲੇਕਿਨ ਸਾਡੇ ਵਜ਼ੀਰ ਆਜ਼ਮ ਇਮਰਾਨ ਖਾਨ ਸਰੇਆਮ ਤੇ ਲਲਕਾਰ ਕੇ ਆਖ ਦਿੱਤਾ ਹੈ, ਅਸੀਂ ਹੁਣ ਤੁਹਾਡੇ ਤੇ ਵਾਰ ਕਰਨਾ ਹੈ। ਜਗ੍ਹਾ ਦਾ ਇੰਤਖਾਬ ਵੀ ਅਸੀਂ ਕਰਾਂਗੇ ਤੇ ਵਕਤ ਦਾ ਇੰਤਖਾਬ ਵੀ ਅਸੀਂ ਖੁਦ ਹੀ ਕਰਾਂਗੇ। ਸਾਡੇ ਪੰਜਾਬੀ ਭਰਾ, ਜੰਗ ਲੱਗਣ ਦੀ ਦੇਰ ਏ, ਕੰਮ ਮਚਣ ਦੀ ਦੇਰ ਏ। ਤੁਹਾਡੇ ਅਗਰ ਪੜਖੱਚੇ ਨਾ ਉਡਾ ਦੇਣ ਤੇ ਤੁਸੀਂ ਆਖਿਓ ਉੱਤਰ ਪ੍ਰਦੇਸ਼, ਨਾਗਾਲੈਂਡ, ਝਾਰਖੰਡ ਤੇ ਹੋਰ ਵੀ ਜਿੰਨੀਆਂ ਰਿਆਸਤਾਂ ਨੇ ਜਿਹੜੀਆਂ ਆਜ਼ਾਦੀ ਮੰਗ ਰਹੀਆਂ ਨੇ, ਸਭ ਤੋਂ ਅੱਗੇ ਕਸ਼ਮੀਰ, ਤੇਰਾ ਹਸ਼ਰ ਨਸ਼ਰ ਕਰਕੇ ਰੱਖ ਦੇਣ ਦੇ। ਮੋਦੀ ਸਰਕਾਰ, ਇੰਤਖਾਬ ਲੜਨ ਵਾਸਤੇ ਤੂੰ, ਇਲੈਕਸ਼ਨ ਲੜਨ ਵਾਸਤੇ ਤੂੰ ਇਨਸਾਨੀਅਤ ਨਾਲ ਦੁਸ਼ਮਣੀ ਕਰਨਾ ਪਿਆ। ਤੂੰ ਮਾਸੂਮ ਇਨਸਾਨੀਅਤ ਨੂੰ ਮਰਵਾਉਣਾ ਚਾਹਨਾ ਹੈ। ਅਸੀਂ ਕਿਸੇ ਧਰਮ ਦੇ ਖਿਲਾਫ, ਕਿਸੇ ਮਜ਼ਹਬ ਦੇ ਖਿਲਾਫ ਨਹੀਂ, ਅਸੀਂ ਤੇਰੀਆਂ ਪਾਲਿਸੀਆਂ ਦੇ ਖਿਲਾਫ ਹਾਂ, ਜਿਹੜੀਆਂ ਹਿੰਦੁਸਤਾਨ ਦੀਆਂ ਪਾਲਿਸੀਆਂ ਨੇ। ਸੈਕੂਲਰ ਰਿਆਸਤ ਦਾ ਤੂੰ ਨਾਰਾ ਮਾਰਿਆ, ਤੂੰ ਉਹਨੂੰ ਹਿੰਦੂ ਸਟੇਟ ਬਣਾ ਦਿੱਤਾ ਹੈ। ਤੂੰ ਆਹਨਾ ਕਿ ਤੇ ਹਿੰਦੂਆਂ ਤੋਂ ਇਲਾਵਾ ਕੋਈ ਬੰਦਾ ਰਹਿ ਨਹੀਂ ਸਕਦਾ। ਇੱਕ ਗੱਲ ਯਾਦ ਰੱਖੀਂ, ਹੁਣ ਹਿੰਦੁਸਤਾਨ ਨੂੰ ਟੁੱਟਣ ਤੋਂ ਟੁੱਟਣ ਤੋਂ ਕੋਈ ਵੀ ਨਹੀਂ ਬਚਾ ਸਕਦਾ। ਇਹਦੇ ਟੋਟੇ ਰੂਸ ਤੋਂ ਜ਼ਿਆਦਾ ਹੋਣ ਦੇ। ਇਹ ਏਸ਼ੀਆ ਦੇ ਵਿੱਚ ਇੱਕ ਤਾਰੀਖ ਰਕਮ ਹੋ ਜਾਏਗੀ। ਪਾਕਿਸਤਾਨ, ਤੇਰੇ ਕੋਲੋਂ ਨਵੀਆਂ ਪੁਰਾਣੀਆਂ ਸਾਰੀਆਂ ਗੱਲਾਂ ਦਾ ਬਦਲਾ ਲਏਗਾ। ਤੂੰ ਤਿਆਰ ਰਹਿ, ਤੂੰ ਵਕਤ ਦਾ ਇੰਤਜ਼ਾਰ ਕਰ। ਪਾਕਿਸਤਾਨ ਹਮੇਸ਼ਾ ਜ਼ਿੰਦਾਬਾਦ, ਪਾਕਿਸਤਾਨੀ ਫੌਜ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਲਿਬਰੇਸ਼ਨ ਆਰਮੀ ਜ਼ਿੰਦਾਬਾਦ, ਕਸ਼ਮੀਰ ਜ਼ਿੰਦਾਬਾਦ, ਉੱਤਰ ਪ੍ਰਦੇਸ਼ ਜ਼ਿੰਦਾਬਾਦ, ਝਾਰਖੰਡ ਨਾਗਾਲੈਂਡ ਜ਼ਿੰਦਾਬਾਦ। ਟੁੱਟ ਕੇ ਰਹੇਗਾ ਹਿੰਦੁਸਤਾਨ ਇਨਸ਼ਾਅੱਲਾ।
दिया मैंने फेसबुक पे।
हम नहीं मानेंगे।
सर कर चालू।
कर सर।
हेलो, हाँ तो चालू करो।
हाँ। हाँ?
क्या नाम है आपका?
गौतम।
गौतम, पूरा नाम बताओ।
गौतम कुमार सर।
गौतम, कहाँ रहते हो?
बिहार।
बिहार। बिहार किस डिस्ट्रिक्ट?
भागलपुर।
इधर कहाँ डेरा है?
कोची में।
क्या काम करता है इधर?
मटर समोसे नमकीन बेचता है।
कब से?
तकरीबन पंद्रह बीस साल से।
अच्छा, आप मुझे ये बताओ, इधर हालात खराब है जम्मू में, उधर जम्मू और क्या किया? आप हिंदू है, है ना? आपके साथ किसी ने तो कोई जाति वाति मत की, मतलब किसी ने मारा मत। जम्मू ये देखो और बिहारी बिहारी वालों, ये देखो, ये तुम्हारा बंदा इधर है। अगर हम चाहे इसको इधर मार भी सकते हैं और इधर हम इसको लूट भी सकते हैं, मगर ये देखो कश्मीरियत और ये देखो कश्मीर की इंसानियत देखो। हम इसको मदद करते हैं, हम इसको बोलते हैं आप, हम आपको किसी की चीज मत, कोई जरूरत वरूरत मत है, पैसा वैसा है, खाना वाना है, वो किसी ने तंग मत किया। बिहारी ये देखो हम क्या इसे करते हैं, ये हमारा भाई है इधर और हम इसको मतलब पूरा साथ देते हैं इधर। अगर हम चाहते हैं इसको हम कुछ भी कर सकते हैं, मगर हम आपकी तरह नहीं है, हम आपकी तरह नहीं है। इधर हमने सुबह से कितनी गाड़ी जो जम्मू की थे, जेके जीरो टू, इनको हमने बोला आपको किसी ने तंग मत किया, कुछ मत किया, हम इनको सपोर्ट करते हैं, मगर हम आपकी तरह नहीं है। ये देखो, ये है कश्मीर और ये है कश्मीरियत। बाकी वसलाम।